CBI ਨੇ ਟਰੈਪ ਲਗਾ ਕੇ ਕਾਬੂ ਕੀਤਾ DIG। ਗ੍ਰਿਫਤਾਰੀ ਮਗਰੋਂ ਪੁਲਿਸ ਵਿਭਾਗ 'ਚ ਮਚਿਆ ਹੜਕੰਪ। ਛਾਪੇਮਾਰੀ ਦੌਰਾਨ ਕਰੋੜ ਤੋਂ ਵੱਧ ਕੈਸ਼ ਤੇ ਗਹਿਣੇ ਬਰਾਮਦ। ਸ਼ਿਕਾਇਤਕਰਤਾ ਨੇ ਕਈ ਵੱਡੇ ਅਧਿਕਾਰੀਆਂ ਦੇ ਦਿੱਤੇ ਨਾਮ। ਪੰਜਾਬ ਪੁਲਿਸ 'ਚ ਵੱਡਾ ਭ੍ਰਿਸ਼ਟਾਚਾਰ ਕਾਂਡ ਸਾਹਮਣੇ ਆਇਆ ਹੈ। CBI ਨੇ ਰੋਪੜ ਰੇਂਜ ਦੇ DIG Harcharan Singh Bhullar ਨੂੰ 5 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। CBI ਨੇ ਉਹਨਾਂ ਦੇ ਮੋਹਾਲੀ ਦਫ਼ਤਰ ਤੇ ਚੰਡੀਗੜ੍ਹ ਵਾਲੇ ਘਰ ਤੇ ਛਾਪੇ ਵੀ ਮਾਰੇ ਨੇ, ਜਿੱਥੋਂ 1 ਕਰੋੜ ਤੋਂ ਵੱਧ ਨਕਦੀ ਤੇ ਕੀਮਤੀ ਗਹਿਣੇ ਮਿਲਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। CBI ਨੇ ਵੀਰਵਾਰ ਨੂੰ ਵੱਡੀ ਕਾਰਵਾਈ ਕਰਦਿਆਂ ਪੰਜਾਬ ਪੁਲਿਸ ਦੇ DIG Harcharan Singh Bhullar ਨੂੰ ਰਿਸ਼ਵਤ ਲੈਂਦੇ ਹੋਏ ਟਰੈਪ ਲਗਾ ਕੇ ਗ੍ਰਿਫਤਾਰ ਕੀਤਾ ਹੈ। ਭੁੱਲਰ ਤੇ ਦੋਸ਼ ਹੈ ਕਿ ਉਹਨਾਂ ਨੇ ਮੰਡੀ ਗੋਬਿੰਦਗੜ੍ਹ ਦੇ ਸਕ੍ਰੈਪ ਕਾਰੋਬਾਰੀ ਤੋਂ 5 ਲੱਖ ਰੁਪਏ ਦੀ ਮੰਗ ਕੀਤੀ ਸੀ। CBI ਨੇ ਸ਼ਿਕਾਇਤ ਮਿਲਣ ਤੋਂ ਬਾਅਦ ਪਹਿਲਾਂ ਸਬੂਤ ਇਕੱਠੇ ਕੀਤੇ ਤੇ ਫਿਰ ਟਰੈਪ ਲਗਾ ਕੇ ਉਹਨਾਂ ਨੂੰ ਰੰਗੇ ਹੱਥੀਂ ਫੜਿਆ। CBI ਦੇ 52 ਅਧਿਕਾਰੀਆਂ ਦੀ ਟੀਮ ਨੇ ਮੋਹਾਲੀ ਦੇ DIG ਦਫ਼ਤਰ ਅਤੇ ਚੰਡੀਗੜ੍ਹ ਸੈਕਟਰ 40 ਵਾਲੇ ਘਰ ਤੇ ਛਾਪੇ ਮਾਰੇ, ਜਿੱਥੇ 3 ਬੈਗ ਅਤੇ ਇੱਕ ਅਟੈਚੀ ਵਿੱਚ ਭਰੇ ਹੋਏ ਨੋਟ, 1 ਕਰੋੜ ਤੋਂ ਵੱਧ ਕੈਸ਼ ਤੇ ਕੁਝ ਗਹਿਣੇ ਵੀ ਬਰਾਮਦ ਹੋਏ। CBI ਦੇ ਸਰੋਤਾਂ ਅਨੁਸਾਰ ਭੁੱਲਰ ਨੇ ਸਕ੍ਰੈਪ ਕਾਰੋਬਾਰੀ ਨੂੰ ਮਹੀਨਾਵਾਰ ਰਕਮ ਦੇਣ ਲਈ ਧਮਕਾਇਆ ਸੀ। ਉਹਨਾਂ ਕਿਹਾ ਕਿ ਜੇਕਰ ਤੂੰ ਕਾਰੋਬਾਰ ਕਰਨਾ ਚਾਹੁੰਦਾ ਤਾਂ ਮੰਥਲੀ ਦੇਣਾ ਪਵੇਗਾ। ਸ਼ਿਕਾਇਤਕਰਤਾ ਨੇ ਇਹ ਵੀ ਦੱਸਿਆ ਕਿ DIG Bhullar ਨੇ ਵਿਚੋਲੀਆ ਕ੍ਰਿਸ਼ਨ ਰਾਹੀਂ ਪੈਸੇ ਮੰਗੇ ਸੀ। CBI ਨੇ ਪਹਿਲਾਂ ਵਿਚੋਲੀਆਂ ਨੂੰ ਕਾਬੂ ਕੀਤਾ ਤੇ ਫਿਰ ਪੁੱਛਗਿੱਛ ਤੋਂ ਬਾਅਦ DIG ਤੇ ਕਾਰਵਾਈ ਕੀਤੀ। CBI ਦੇ ਅਧਿਕਾਰੀਆਂ ਨੇ ਦੱਸਿਆ ਕਿ ਭੁੱਲਰ ਰਿਸ਼ਵਤ ਦੀ ਡਾਇਰੀ ਮੇਨਟੇਨ ਕਰਦਾ ਸੀ, ਜਿਸ ਵਿੱਚ ਹਰ ਮਹੀਨੇ ਆਉਣ ਵਾਲੀ ਰਕਮ ਦਾ ਰਿਕਾਰਡ ਹੋ ਸਕਦਾ ਹੈ। ਉਹਨਾਂ ਦੇ ਦਫ਼ਤਰ ਅਤੇ ਘਰ ਵਿੱਚੋਂ ਡਾਕੂਮੈਂਟ ਤੇ ਡਾਇਰੀਆਂ ਖੰਗਾਲੀਆਂ ਜਾ ਰਹੀਆਂ ਨੇ। CBI ਦੇ ਸਰੋਤਾਂ ਦਾ ਕਹਿਣਾ ਹੈ ਕਿ ਸ਼ਿਕਾਇਤਕਰਤਾ ਨੇ ਹੋਰ ਅਧਿਕਾਰੀਆਂ ਦੇ ਨਾਮ ਵੀ ਦਿੱਤੇ ਨੇ, ਜਿਨ੍ਹਾਂ ਤੇ ਜਲਦ ਕਾਰਵਾਈ ਹੋ ਸਕਦੀ ਹੈ। ਜਦੋਂ CBI ਦੀ ਟੀਮ ਚੰਡੀਗੜ੍ਹ ਸੈਕਟਰ 40 ਵਿੱਚ DIG ਦੇ ਘਰ ਪਹੁੰਚੀ ਤਾਂ DIG Bhullar ਦੇ PSO ਨੇ ਦਰਵਾਜ਼ਾ ਖੋਲ੍ਹਣ ਤੋਂ ਇਨਕਾਰ ਕਰ ਦਿੱਤਾ। CBI ਅਧਿਕਾਰੀਆਂ ਨੇ ਉਸ ਨੂੰ ਕਿਹਾ ਕਿ ਤੈਨੂੰ ਵੀ ਅਰੈਸਟ ਹੋਣਾ ਹੈ, ਦਰਵਾਜ਼ਾ ਖੋਲ੍ਹ ਦੇ। ਫਿਰ CBI team ਨੇ ਅੰਦਰ ਜਾ ਕੇ ਛਾਪਾ ਮਾਰਿਆ ਤਾਂ DIG ਨੂੰ ਕਾਬੂ ਵੀ ਕੀਤਾ। ਦੱਸ ਦਈਏ ਕਿ DIG Bhullar ਨੂੰ ਹੁਣ ਕਿਤੇ ਸੀਕ੍ਰੇਟ ਥਾਂ ਤੇ ਪੁੱਛਗਿੱਛ ਲਈ ਰੱਖਿਆ ਗਿਆ ਹੈ ਅਤੇ ਕੱਲ ਮੋਹਾਲੀ CBI ਅਦਾਲਤ 'ਚ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ। ਉੱਥੇ ਹੀ DIG Bhullar ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਪੁਲਿਸ ਵਿਭਾਗ 'ਚ ਹੜਕੰਪ ਮਚਿਆ ਹੋਇਆ ਹੈ। ਉਹ 2007 ਬੈਚ ਦੇ IPS ਅਧਿਕਾਰੀ ਨੇ ਤੇ ਉਹਨਾਂ ਦੇ ਪਿਤਾ ਮਹਿਲ ਸਿੰਘ ਭੁੱਲਰ ਪੰਜਾਬ ਦੇ ਸਾਬਕਾ DGP ਰਹਿ ਚੁੱਕੇ ਨੇ। ਹੁਣ ਸਵਾਲ ਇਹ ਹੈ ਕਿ ਮਾਮਲਾ ਕੇਵਲ ਇੱਕ ਅਫਸਰ ਤੱਕ ਸੀਮਿਤ ਰਹੇਗਾ ਜਾਂ ਫਿਰ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ।